ਹਾਂਜੀ, ਆ ਗਏ?
ਆ ਗਿਆ ਜੀ।
ਰੋਜ਼ ਰੋਜ਼ ਲੇਟ ਆ, ਕੋਈ ਆਉਣ ਦਾ ਵੇਲਾ?
ਰੋਜ਼ ਇਸੇ ਵੇਲੇ ਹੀ ਆਉਣਾ।
ਤੇ ਰੋਜ਼ ਲੇਟ ਹੀ ਆਉਂਦੇ ਹੋ।
ਤੈਨੂੰ ਤਾਂ ਲੜਨ ਦਾ ਬਹਾਨਾ ਚਾਹੀਦਾ ਕੋਈ ਨਾ ਕੋਈ।
ਅੱਛਾ ਦੱਸੋ ਕੀ ਖਾਣਾ, ਕੀ ਬਣਾਵਾਂ?
ਨਾ ਮੈਨੂੰ ਬੇਵਕੂਫ ਬਣਾਉਣ ਡਈ ਹੈ? ਗਾਜਰਾਂ ਕੱਟਣੀ, ਗਾਜਰਾਂ ਹੀ ਬਣਾਏਗੀ, ਹੋਰ ਕੀ ਬਣਾਏਗੀ?
ਚੱਲ ਠੀਕ ਆ।
ਉਹ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਏਦਾਂ ਕਰ, ਦਾਲ ਬਣਾ।
ਇੱਕ ਤੋਣਾ ਲੇਟ, ਉੱਤੋਂ ਕੁਛ ਦਾ ਕੁਛ ਕਹੀ ਜਾਣਾ।
ਕੀ ਬਣਾਉਣ ਲੱਗੀ ਆ?
ਦਾਲ ਬਣਾਉਣ ਲੱਗੀ, ਹੋਰ ਕੀ ਬਣਾਵਾਂ?
ਉਹ ਮੈਂ ਚਿਕਨ ਲਿਆਂਦਾ ਸੀ ਸੱਚ, ਚਿਕਨ ਪਿਆ ਘਰ?
ਪਿਆ ਆ।
ਛੱਡ ਦਾਲ ਨੂੰ, ਚਿਕਨ ਬਣਾ ਲਾ।
ਪਤਾ ਨਹੀਂ ਕੀ ਖਾਣਾ ਇਹਨੇ।
ਉਹ ਗੱਲ ਸੁਣ।
ਹੁਣ ਕੀ ਕਰਾਂ?
ਉਹ ਚਿਕਨ ਰਹਿਣ ਦੇ, ਚਿਕਨ ਨੂੰ ਬਹੁਤ ਟਾਈਮ ਲੱਗ ਜਾਣਾ, ਨਾਲੇ ਜਲਦੀ ਵਿਹਲੀ ਹੋ ਜਾਏਗੀ, ਆਂਡੇ ਬਣਾ ਦੂੰ।
ਇੱਕ ਜ਼ਬਾਨ ਤੇ ਤਰੋ।
ਉਹ ਏਦਾਂ ਕਰ।
ਹੁਣ ਦੱਸੋ ਕੀ ਕਰਾਂ?
ਓਏ ਆਂਡਾ ਛੱਡ।
ਆ ਲੋ, ਛੱਡਤਾ।
ਇਹ ਕੀ ਬਦਤਮੀਜ਼ੀ ਆ?
ਬਦਤਮੀਜ਼ੀ ਕੀ ਆ? ਇੱਕ ਜ਼ਬਾਨ ਤੇ ਰਹਿੰਦੇ ਹੋ। ਕਦੇ ਗਾਜਰਾਂ ਬਣਾ, ਕਦੇ ਚਿਕਨ ਬਣਾ, ਕਦੇ ਆਂਡੇ ਬਣਾ, ਕਦੇ ਦਾਲ ਬਣਾ, ਤੰਗ ਕਰਕੇ ਰੱਖਤਾ ਆ।
ਇਹ ਹੈ ਹੈ ਮੇਰੀ ਜ਼ੁਬਾਨ ਹੈ ਨਹੀਂ ਹੈ। ਉਹ ਜਿਹੜਾ ਦਿੱਲੀ ਬੈਠਾ ਨੋਟਾਂ ਦੇ ਚੱਕਰ 'ਚ ਸਵਾ ਸੌ ਕਰੋੜ ਨੂੰ ਰੋਜ਼ ਬੇਵਕੂਫ ਬਣਾਉਣ ਡਿਆ, ਰੋਜ਼ ਨਵੀਂ ਸਟੇਟਮੈਂਟ ਦਿੰਦਾ, ਉਹਦੀ ਜ਼ੁਬਾਨ ਹੈਗੀ ਆ?
ਹੈਂ?